ਇਹ ਜਿਹੜੇ ਬੂਟੇ ਤੁਸੀਂ ਦੇਖ ਰਹੇ ਆ ਜੀ, ਇਹ ਜੰਡ ਦੇ ਆ। ਜੰਡ ਜੋ ਕਿ ਪੰਜਾਬ ਦਾ ਪੁਰਾਤਨ ਰੁੱਖ ਆ। ਕਈਆਂ ਕਹਾਣੀਆਂ ਗੀਤਾਂ ਦੇ ਵਿੱਚ ਵੀ ਇਹਦਾ ਬਹੁਤ ਜ਼ਿਕਰ ਆਉਂਦਾ ਤੇ ਕਈ ਇਹਦੀਆਂ ਧਾਰਮਿਕ ਮਾਨਤਾਵਾਂ ਵੀ ਹੈਗੀਆਂ। ਇਹਦਾ ਸੁਹਾਗਾ ਵਗੈਰਾ ਵੀ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ, ਕਿਉਂਕਿ ਇਹਦੀ ਲੱਕੜ ਘਸਦੀ ਨਹੀਂ ਹੈਗੀ। ਕਹਿੰਦੇ ਹੁੰਦੇ ਕਿ ਲੋਹੇ ਦੇ ਨਾਲੋਂ ਵੀ ਜ਼ਿਆਦਾ ਚੱਲਦਾ ਇਹਦਾ ਸੁਹਾਗਾ ਜੰਡ ਦਾ। ਸਭ ਤੋਂ ਵਧੀਆ ਸੁਹਾਗਾ ਜੰਡ ਦਾ ਹੀ ਹੁੰਦਾ ਸਾਰੀਆਂ ਲੱਕੜ ਤੋਂ ਹੀ। ਤੇ ਇਹਦੇ ਬੂਟੇ ਅੱਜ ਕੱਲ੍ਹ ਘੱਟ ਮਿਲਦੇ ਹੁੰਦੇ ਆ। ਆਪਣੇ ਕੋਲੇ ਬੂਟੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਤਿਆਰ ਆ। ਜੇ ਕਿਸੇ ਨੂੰ ਲਗਾਉਣ ਦੇ ਲਈ ਚਾਹੀਦੇ ਹੋਣ ਤਾਂ KissanPlant Nursery, ਪਿੰਡ ਫਿਰੋਜ਼ ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ। ਜੰਡ ਦਾ ਬੂਟਾ, ਪਾਣੀ ਦੀ ਇਸ ਨੂੰ ਬਹੁਤ ਘੱਟ ਲੋੜ ਹੁੰਦੀ ਆ। ਜਿਵੇਂ ਕਿ ਮਾਰੂਥਲ ਦਾ ਜਹਾਜ਼ ਊਠ ਨੂੰ ਕਹਿ ਦਿੰਦੇ, ਤਾਂ ਇਹ ਵੀ ਮਾਰੂਥਲ ਦਾ ਸਭ ਤੋਂ ਯਾਨੀ ਕਿ ਆਸਾਨੀ ਨਾਲ ਚੱਲਣ ਵਾਲਾ ਬੂਟਾ। ਮਸਤ ਖੜ੍ਹਾ ਦਿਖੂਗਾ ਤੁਹਾਨੂੰ ਰੇਗਿਸਤਾਨਾਂ ਦੇ ਵਿੱਚ ਵੀ ਬਿਨਾਂ ਪਾਣੀ ਤੋਂ। ਹਰ ਇੱਕ ਜਗ੍ਹਾ ਚੱਲ ਜਾਂਦਾ, ਸਖਤ ਤੋਂ ਸਖਤ ਹਾਲਾਤ ਇਹ ਹੰਢਾ ਸਕਦਾ ਬੂਟਾ। ਬਹੁਤ ਸੋਹਣੇ ਬੂਟੇ ਇਹਦੇ ਆਪਣੇ ਕੋਲੇ ਤਿਆਰ ਹੈ ਜੀ। ਧੰਨਵਾਦ।